ਲੈ ਵੀ ਮਿੱਤਰੋ, ਹੁਣ ਤੁਹਾਨੂੰ ਗੱਠ ਡਿੱਗਦੀ ਦਿਖਾਵਾਂਗੇ ਬਾਈ। ਦੇਖੋ ਕਿੰਨੀ ਘੈਂਟ ਪੈਕ ਕੀਤੀ, ਚੀਜ਼ ਘੈਂਟ ਆ ਪੂਰੀ ਤੇ ਜੌਂਡੀਅਰ ਤੇ ਚੱਲਦੀ ਆ। ਕਰੋ ਚੈੱਕ ਬਾਈ, ਗੱਠ ਇਹਦਾ ਮੈਨੂੰ ਲੱਗਦਾ ਕਿੱਲੇ ਚੋਂ ਬਾਈ ਦੋ ਤਿੰਨ ਹੀ ਬਣਾਇਆ ਕਰੂ। ਦੇਖੋ ਸਿਰੇ ਹੀ ਆ ਤਾਮਾ ਜਾਮਾ ਬਾਈ, ਹੈ ਵੀ ਜੌਂਡੀਅਰ ਤੇ। ਆਹ ਕੱਢਤੀ ਬਾਈ ਕਿੱਡੀ ਵੱਡੀ। ਐਂਡ ਤੱਕ ਦੇਖੋ ਬਾਈ, ਡਿੱਗਦੀ ਦੇਖੋ ਕਿੱਡੀ ਬਣ ਜੂ ਇਹ। ਦੇਖੋ ਐ ਚੱਲਦੀ ਆ, ਦੇਖੋ ਕਿੱਡੀ ਕੱਢਤੀ ਗੱਠ। ਆਪਣੇ ਤਾਂ ਬਈ ਟਿਕਟਾਂ ਹੀ ਕੱਢ ਕੇ ਕਹਿਣਗੇ ਅਸੀਂ ਮਸ਼ੀਨ ਲਿਆਂਦੀ। ਠੀਕ ਆ, ਆਹ ਰਹੀ ਬਈ ਗੱਠ ਤਾਂ ਅਸਲੀ। ਦੇਖੋ ਐਡੀ ਵੱਡੀ ਗੱਠ ਆਊ ਇੱਥੇ ਡਿੱਗੂ, ਹੁਣ ਦੇਖੀ ਚੱਲਿਓ। ਜੌਂਡੀਅਰ ਆ, ਚੱਕੋ। ਇਹ ਦੇਖੋ ਬਈ, ਓਕੇ ਆ, ਕਰੋ ਚੈੱਕ। ਆਹ ਬਣਾਤੀ ਬਾਈ ਐਡੀ। ਬਾਕੀ ਉੱਤੇ ਚੜ੍ਹ ਕੇ ਬਾਈ ਉਹਦੀ ਦੇਖ ਲੈਂਦੇ ਆ। ਇਹ ਅੱਜ ਮਤਲਬ ਕਿ ਇਹ ਪਹਿਲੀ ਵਾਰੀ ਚਲਾਈ ਆ। ਆਹ ਤਾਂ ਡਿੱਗ ਪਈ, ਡਿੱਗ ਪਈ ਇਹ, ਹਨਾ? ਇਹ ਤਾਂ ਡਿੱਗ ਪਈ। ਦੇਖੋ ਬਾਈ, ਉਹਦੀ ਚੜ੍ਹ ਜਾਂਦੇ ਆ ਤਾਂ ਤਾਮਾ ਜਾਮਾ। ਬਾਕੀ ਤੁਹਾਨੂੰ ਡਿੱਗਦੀ ਦਿਖਾ ਦਾਂਗੇ ਬਾਈ, ਬਣਾ ਦਿੱਤੀ ਇਹਨੇ।